ਦੇਖੋ, ਚੀਫ ਗੈਸਟ ਸਾਡੇ ਹੁਣ ਤੱਕ ਜਿਹੜੇ ਵੀ ਆਏ ਹੈ, ਕੋਈ ਵੀ ਫੰਕਸ਼ਨ ਹੋਵੇ, ਸਾਡੇ ਆਪਣੇ ਹੀ ਹੈ। ਪਰ ਇੱਕ ਸਾਡਾ ਇਹ ਸਟੂਡੈਂਟ ਇੱਕ ਖਾਸ ਆਪਣਾ ਹੈ ਕਿ ਜਿਹੜਾ ਮੈਨੂੰ ਦਸ ਪੰਦਰਾਂ ਦਿਨ ਪਹਿਲਾਂ ਮੁਲਾਕਾਤ ਹੋਈ ਤੇ ਮੈਨੂੰ ਇਹ ਲੱਗਿਆ ਕਿ ਕਿੰਨੀ ਤਰੱਕੀ ਕੀਤੀ ਹੈ ਇਸ ਬੱਚੇ ਨੇ, ਕਿੱਥੇ ਪਹੁੰਚੇ ਜਾ ਕੇ, ਲੇਕਿਨ ਸਟਿਲ ਡਾਊਨ ਟੂ ਅਰਥ। ਕਿੱਦਾਂ kurali ਨੂੰ ਨਹੀਂ ਭੁੱਲਦੇ, ਕਿੱਦਾਂ ਸਾਨੂੰ ਨਹੀਂ ਭੁੱਲਿਆ, ਮੈਡਮ ਪ੍ਰਿੰਸੀਪਲ ਮੈਮ ਨੂੰ ਨਹੀਂ ਭੁੱਲਿਆ। ਤਾਂ ਮੈਂ ਕਿਹਾ ਇਹਦੇ ਨਾਲੋਂ ਵਧੀਆ ਸਾਨੂੰ ਚੀਫ ਗੈਸਟ ਜਿਹੜਾ ਆਪਣਾ, ਬਲਕਿ ਖਾਸ ਆਪਣਾ ਹੈ। ਔਰ ਮੈਂ ਜਦੋਂ ਪੁੱਛਿਆ ਇਹਨਾਂ ਨੂੰ, ਤੁਸੀਂ ਆਓਗੇ, ਕਿਆ ਫਾਰਮੈਲਿਟੀ? ਕਹਿੰਦੇ, ਸਰ, ਜਿੰਨੇ ਵਜੇ ਬੁਲਾਓ ਮੈਂ ਉਨੇ ਵਜੇ ਆਊਂਗਾ। ਤੇ to be honest with you, I am really happy and ਰੱਬ ਇਹਨਾਂ ਨੂੰ ਹੋਰ, ਇਹ ਯੰਗ ਉਮਰ ਹੈ, ਹੋਰ ਉੱਪਰ ਜਾਣ। ਸਾਡੇ ਕੋਲੋਂ ਜਿੰਨੀ ਇਸ ਇਲਾਕੇ ਤੋਂ ਇਹਨਾਂ ਦੀ, ਕਿਉਂਕਿ ਇਹ ਸਿਆਸਤਦਾਨ ਨਹੀਂ ਮੈਂ ਬੁਲਾਏ, ਨਾ ਇਹ ਮੇਰੇ ਕੋਲ ਕੋਈ ਫਾਰਮੈਲਿਟੀ ਹੈ। ਸਾਡੀ ਨਿੱਜੀ ਤੌਰ ਪਰ ਜਿੰਨੀ ਇਹਨਾਂ ਦੀ ਮਦਦ ਕਰ ਸਕਦੇ ਹਾਂ, ਸਕੂਲ ਕਰੂਗਾ, ਸਟਾਫ ਕਰੂਗਾ, ਬੱਚੇ ਕਰੋਗੇ, ਪੇਰੈਂਟਸ ਕਰੋਗੇ, and we welcome him. Thank you very much. God bless you.
Sir, ਕਿਸ ਤਰ੍ਹਾਂ ਲੱਗਦਾ ਇੱਕ ਬੱਚਾ ਸਕੂਲ ਦੇ ਵਿੱਚ ਅ, ਪੜ੍ਹਿਆ ਹੁੰਦਾ ਹੈ ਤੇ ਉਹਨੂੰ ਡਾਂਟਿਆ ਵੀ ਹੁੰਦਾ ਹੈ, ਉਹਨੂੰ ਮਾਰਿਆ ਵੀ ਹੁੰਦਾ ਹੈ, ਤੇ ਉਹੀ ਬੱਚਾ ਇੱਕ ਦਿਨ ਚੀਫ ਗੈਸਟ ਬਣ ਕੇ ਸਕੂਲ ਦੇ ਵਿੱਚ ਆਵੇ?
ਉਹ ਤਾਂ ਫਿਰ ਦੇਖੋ, ਪਿਛਲੀ ਵਾਰ ਵੀ ਸਾਡੇ ਚੀਫ ਗੈਸਟ ਸਾਡੇ ਸਟੂਡੈਂਟ ਸੀ। ਇਹ ਤਾਂ ਬਹੁਤ, ਲੇਕਿਨ ਬਹੁਤ ਬੜੀ ਗੱਲ ਹੈ ਜਿਹੜਾ ਆਪਣੀ ਰੂਟਸ ਨੂੰ ਯਾਦ ਰੱਖਦਾ, ਆਪਣੇ ਟੀਚਰਾਂ ਨੂੰ ਯਾਦ ਰੱਖਦਾ, ਤੇ ਇਹ ਸਾਡੇ ਚ ਕਾਮਨ ਚੀਜ਼ ਹੈ। ਮੈਂ ਵੀ ਜਿੰਨੀ ਦੇਰ ਹੋਈ ਵਾਪਸ ਵਾਪਸ ਆਏ ਬਾਹਰੋਂ, kurali ਉਹ kurali ਹੈ, ਕੋਈ ਬਾਹਰ ਜਾਣ ਦਾ ਕੋਈ ਕੋਈ ਇਰਾਦਾ ਨਹੀਂ। ਇਸੇ ਨੂੰ ਆਪਾਂ ਇੰਪਰੂਵ ਕਰੀਏ। ਔਰ ਇਹਨਾਂ ਦਾ ਮੇਰਾ ਸੋਚ ਇੱਕ ਹੈ ਕਿ ਪੜ੍ਹਾਈ, ਹੈਲਥ ਤੇ ਸਪੋਰਟਸ। ਇਸ ਸ਼ਹਿਰ ਦੀ ਐਂ ਵੀ ਦੁਨੀਆ ਪੁੱਛੇ, ਜਿੱਦਾਂ ਹਿਟਲਰ ਕਹਿੰਦਾ ਕਹਿੰਦਾ ਕੁਰਾਲ ਸ਼ਹਿਰ ਕਿੱਥੇ ਹੈ ਜਿੱਥੇ ਇੰਨੀ ਭਰਤੀ ਹੁੰਦੀ ਹੈ, ਤਾਂ ਦੁਨੀਆ ਪੁੱਛੇ ਵੀ kurali ਕਿੱਥੇ ਹੈ ਜਿੱਥੇ ਇਹ ਜਿਹੇ ਸਪੋਰਟਸਮੈਨ ਹੈ।
ਸਰ, ਜੀ, ਅਵਾਰਡ ਫੰਕਸ਼ਨ ਕਰਵਾਏ ਗਏ, ਬੱਚਿਆਂ ਨੂੰ ਜਿਹੜੇ ਵੱਖ-ਵੱਖ ਤਰ੍ਹਾਂ ਦੇ ਅਵਾਰਡ ਦਿੱਤੇ ਗਏ, ਕਿਵੇਂ ਦਾ ਪ੍ਰੋਗਰਾਮ ਰਿਹਾ ਤੇ ਬੱਚਿਆਂ ਦੀ ਗੱਲ ਕਰੀਏ, ਕਿਹੋ ਜਿਹੀ ਪਰਫਾਰਮੈਂਸ ਉਹਨਾਂ ਦੇ tenth and plus two ਦੇ ਵਿੱਚ ਰਹੀ?
ਤੇ ਇਹਨਾਂ- ਹਾਂਜੀ। ਬਹੁਤ ਵਧੀਆ ਜੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਸਾਡੇ ਬੱਚੇ ਜਿਹੜੇ ਹੈ ਉਹ ਟਿਊਸ਼ਨਾਂ ਨੇ, ਉਹ ਨਹੀਂ ਫੈਡ ਨਹੀਂ ਹੈ, ਸਾਡੇ ਆਪਣੇ ਉਰੇ ਪੜ੍ਹਾਏ ਹੋਏ ਨੇ। ਅੱਗੇ ਹੋਰ ਵੀ ਨਵਾਂ ਦੌਰ ਆ ਗਿਆ, ਟੈਕਨੋਲੋਜੀ ਦਾ ਆ ਗਿਆ, ਅਸੀਂ ਟੈਕਨੋਲੋਜੀ ਤੇ ਦੁਬਾਰਾ ਫੇਰ ਜ਼ੋਰ ਲਾਵਾਂਗੇ ਕਿ ਜਿੰਨਾ ਕੁ ਸਾਡੇ ਕੋਲ ਲੱਗ ਸਕਦਾ। ਤੁਹਾਨੂੰ ਪਤਾ ਹੈ, ਕੋਈ ਬਾਹਰੋਂ ਮਦਦ ਤਾਂ ਹੈ ਨਹੀਂ, ਪ੍ਰਾਈਵੇਟ ਸਕੂਲ ਹੈ, ਸਾਡੇ ਆਪਣੇ ਹੀ ਬੱਚੇ ਇਲਾਕੇ ਦੀ ਸਾਡੀ ਮਦਦ ਕਰਨ।
ਆਉਣੇ ਆਉਣੇ ਵਾਲੇ ਦਿਨਾਂ 'ਚ।
ਬਸ ਇਹ ਇਹਨਾਂ ਦੇ ਇਹਨਾਂ ਥਰੂ ਗੋਲਡੀ ਗੋਲਡੀ ਇਹਨਾਂ ਦੀ ਅਸੀਂ ਨਜ਼ਰ ਚ ਆ ਗਏ। ਦੇਖੋ, ਮਾਨ ਸਾਹਿਬ ਨਾਲ ਗੱਲ ਕਰਨਗੇ। ਬਾਕੀ ਉਹ ਮੀਤ ਸਾਹਿਬ ਹੈ, ਉਹ ਮੇਰੇ ਪ੍ਰੈਜ਼ੀਡੈਂਟ ਹੈ, ਮੈਂ ਐਡਵਾਈਜ਼ਰ ਹਾਂ ਬੈਡਮਿੰਟਨ ਦਾ ਤੇ ਵੇਟ ਲਿਫਟਿੰਗ ਦਾ ਵੀ ਆਪਾਂ ਕਰਾਂਗੇ ਕੁਛ, ਤੇ ਫੁੱਟਬਾਲ ਦਾ ਮੈਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ। ਦੇਖਾਂਗੇ ਕਿੱਦਾਂ ਬਣਦੀ ਹੈ, ਅਕੈਡਮੀਆਂ ਬਣਾਈ ਉਹਦੇ। ਆਹ ਆਪਣੇ ਗੁਰਜੀਤ ਬੈਠੇ ਹੈ, ਸਾਰੇ ਫੁੱਟਬਾਲ ਵਾਲੇ ਬੈਠੇ ਹੈ, ਠੀਕ ਹੈ, ਹੋਰ ਕੀ ਚਾਹੀਦਾ ਆਪਾਂ ਨੂੰ? ਪਰ ਕੋਈ ਫਾਰਮੈਲਿਟੀ ਨਹੀਂ ਹੈ, ਬਿਲਕੁਲ ਆਪਣੇ ਹੈ, ਲੱਗਦਾ ਹੀ ਨਹੀਂ ਕਿ ਕੋਈ ਬਾਹਰੋਂ ਬੰਦਾ ਕੋਈ ਆਇਆ ਹੈ।